ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ Punjab Made ਵੀ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ Intrasting Facts ਬਾਰੇ। ਸੋ ਕੁਝ ਉਹ ਡੂੰਘੀਆਂ ਜਾਣਕਾਰੀਆਂ ਜੋ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਣਗੀਆਂ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਰਾਇਲ ਇਨਫੀਲਡ ਮਤਲਬ ਕਿ ਬੁਲਟ ਦੀ। ਤੇ ਇਸ ਦਾ ਲੋਗੋ ਸਭ ਤੋਂ ਪਹਿਲਾਂ ਇੱਕ ਤੋਪ ਸੀ ਤੇ ਉਸ ਸਮੇਂ ਇਸ ਦੀ ਟੈਗਲਾਈਨ ਸੀ ਤੋਪ ਦੀ ਤਰ੍ਹਾਂ ਦਿਖਣੇ ਵਾਲਾ ਮੋਟਰਸਾਈਕਲ ਤੇ ਗੋਲੀ ਵਾਂਗ ਚੱਲਣ ਵਾਲਾ। ਤੇ ਅਗਲੇ ਫੈਕਟ ਦੀ ਗੱਲ ਕਰਦੇ ਹਾਂ, 1961 ਵਿੱਚ ਇਹ ਰਸ਼ੀਅਨ ਡਾਕਟਰ ਨੇ ਆਪਣੀ ਅਪੈਂਡਿਕਸ ਆਪ ਹੀ ਕੱਢ ਲਈ ਸੀ, ਕਿਉਂਕਿ ਇਹ ਜਿੱਥੇ ਰਹਿ ਰਿਹਾ ਸੀ ਉੱਥੇ ਕੋਈ ਵਧੀਆ ਡਾਕਟਰ ਨਹੀਂ ਸੀ, ਜਿਸ ਕਾਰਨ ਇਸ ਨੇ ਖੁਦ ਆਪਰੇਸ਼ਨ ਕੀਤਾ ਤੇ ਜਿਉਂਦਾ ਬਚ ਗਿਆ। ਤੇ ਅਗਲੇ ਫੈਕਟ ਦੀ ਗੱਲ ਕਰਦੇ ਹਾਂ, ਇਹ 15 ਸਾਲ ਦੇ ਮੁੰਡੇ ਨੂੰ ਇੱਕ ਅਜਿਹੀ ਅਜੀਬ ਬਿਮਾਰੀ ਹੈ ਜਿਸ ਕਾਰਨ ਇਸ ਦੀਆਂ ਅੱਖਾਂ ਵਿੱਚੋਂ ਦਿਨ ਵਿੱਚ ਇੱਕ ਵਾਰ ਖੂਨ ਦੇ ਹੰਝੂ ਆਉਂਦੇ ਨੇ ਤੇ ਅੱਜ ਤੱਕ ਡਾਕਟਰ ਵੀ ਇਸ ਦਾ ਅਸਲੀ ਕਾਰਨ ਪਤਾ ਨਹੀਂ ਕਰ ਪਾਏ। ਤੇ ਅਗਲੇ ਫੈਕਟ ਦੀ ਗੱਲ ਕਰਦੇ ਹਾਂ, ਇਹ ਫੋਟੋ ਵਿੱਚ ਜੋ ਇਨਸਾਨ ਤੁਸੀਂ ਦੇਖ ਰਹੇ ਹੋ ਇਸ ਨੂੰ ਮੈਚ ਦੇਖਣ ਤੋਂ 1 ਸਾਲ ਲਈ ਸਟੇਡੀਅਮ ਵਿੱਚ ਆਉਣ ਤੋਂ ਬੈਨ ਕਰ ਦਿੱਤਾ ਸੀ ਤੇ ਜਿਸ ਤੋਂ ਬਾਅਦ ਇਹ ਪਤੰਦਰ ਨੇ ਕਿਰਾਏ ਤੇ ਇੱਕ ਕ੍ਰੇਨ ਲਈ ਤੇ ਸਟੇਡੀਅਮ ਦੇ ਬਾਹਰ ਖੜਾਈ ਤੇ ਉਸ ਤੇ ਖੜ ਕੇ ਮੈਚ ਦੇਖਣ ਲੱਗਿਆ। ਸੋ ਬਹੁਤਾ ਹੀ ਅੜਬ ਇਨਸਾਨ ਸੀ। ਅੱਗੇ ਗੱਲ ਕਰਦੇ ਹਾਂ, AN10 NOV 225 ਇਹ ਹੁਣ ਤੱਕ ਦਾ ਸਭ ਤੋਂ ਵੱਡਾ ਯਾਤਰੀ ਜਹਾਜ਼ ਹੈ, ਜਿਸ ਦਾ ਅੰਦਾਜ਼ਾ ਤੁਸੀਂ ਇਸ ਫੋਟੋ ਨੂੰ ਦੇਖ ਕੇ ਲਗਾ ਸਕਦੇ ਹੋ। ਤੇ ਇਸ ਤੋਂ ਬਾਅਦ ਗੱਲ ਕਰਦੇ ਹਾਂ ਅਗਲੇ ਫੈਕਟ ਦੀ। ਅਮਰੀਕਾ ਵਿੱਚ ਕਾਨੂੰਨੀ ਤੌਰ ਤੇ ਪਿਸਤੌਲ ਖਰੀਦਣਾ ਕੁਝ ਘੰਟੇ ਦਾ ਕੰਮ ਹੈ, ਜਦ ਕਿ ਭਾਰਤ ਵਿੱਚ ਇਸ ਕੰਮ ਲਈ ਮਹੀਨੇ ਲੱਗ ਜਾਂਦੇ ਨੇ ਤੇ ਇੰਨਾ ਘੱਟ ਸਮਾਂ ਵੀ ਕਈ ਸਿਫਾਰਸ਼ਾਂ ਪਾਉਣ ਤੋਂ ਬਾਅਦ ਲੱਗਦਾ ਹੈ, ਨਹੀਂ ਤਾਂ ਬਹੁਤ ਜ਼ਿਆਦਾ ਮੁਸ਼ਕਲ ਹੈ। ਤੇ ਜੋ ਫੋਟੋ ਤੁਸੀਂ ਦੇਖ ਰਹੇ ਹੋ ਇਸ ਨੂੰ ਦੁਨੀਆ ਦਾ ਸਭ ਤੋਂ ਲੰਬਾ ਕੰਟੈਕਟ ਰੂਟ ਮੰਨਿਆ ਜਾਂਦਾ ਹੈ ਤੇ ਇਹ ਕੇਪਟਾਊਨ ਤੋਂ ਲੈ ਕੇ ਰਸ਼ੀਆ ਤੱਕ ਆਉਂਦਾ ਹੈ ਤੇ ਇਸ ਦੀ ਲੰਬਾਈ 21,212 ਕਿਲੋਮੀਟਰ ਹੈ। ਮਤਲਬ ਜੇ ਕੋਈ ਬਾਰਡਰ ਨਾ ਹੋਵੇ ਤਾਂ ਇਸ ਤੇ ਆਪਣੀ ਕਾਰ ਵਿੱਚ ਜਾਇਆ ਜਾ ਸਕਦਾ ਹੈ। ਤੇ ਹੁਣ ਗੱਲ ਕਰਦੇ ਹਾਂ ਅਗਲੇ ਫੈਕਟ ਦੀ। ਇਹ ਐਕਟਰੈਸ ਜਿਸ ਦਾ ਨਾਮ ਹੈ ਐਨੇ ਹੈਥਵੇਜ਼ ਤੇ ਇਸ ਦੇ ਘਰ ਵਾਲੇ ਦੀ ਸ਼ਕਲ ਵਿਲੀਅਮ ਸ਼ੇਕਸਪੀਅਰ ਨਾਲ ਮਿਲਦੀ ਜੁਲਦੀ ਹੈ। ਤੇ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਵਿਲੀਅਮ ਸ਼ੇਕਸਪੀਅਰ ਦੀ ਘਰਵਾਲੀ ਦਾ ਨਾਮ ਵੀ ਐਨੇ ਹੈਥਵੇਜ਼ ਹੀ ਸੀ ਤੇ ਇਸ ਦੇ ਘਰ ਵਾਲੇ ਦੀ ਸ਼ਕਲ ਵਿਲੀਅਮ ਸ਼ੇਕਸਪੀਅਰ ਜੋ ਕਿ ਇੱਕ ਰਾਈਟਰ ਸੀ ਉਹਨਾਂ ਨਾਲ ਬਹੁਤ ਜ਼ਿਆਦਾ ਮਿਲਦੀ ਜੁਲਦੀ ਹੈ। ਤੇ ਅਗਲੇ ਫੈਕਟ ਦੀ ਗੱਲ ਕਰਦੇ ਹਾਂ, 1932 ਵਿੱਚ ਕੈਨੇਡਾ ਦਾ ਨਿਆਗਰਾ ਫਾਲ ਬਹੁਤ ਜ਼ਿਆਦਾ ਸਰਦੀ ਪੈਣ ਕਾਰਨ ਪੂਰੀ ਤਰ੍ਹਾਂ ਜੰਮ ਗਿਆ ਸੀ। ਤੇ ਅਗਲੇ ਫੈਕਟ ਦੀ ਗੱਲ ਕਰਦੇ ਹਾਂ, ਸਾਲ 2019 ਵਿੱਚ ਇੰਟਰਨੈਟ ਤੇ ਸਭ ਤੋਂ ਜ਼ਿਆਦਾ ਸਰਚ ਕੀਤੇ ਜਾਣ ਵਾਲਾ ਨਾਮ ਕਿਸੇ ਐਕਟਰ ਦਾ ਜਾਂ ਕਿਸੇ ਐਕਟਰੈਸ ਦਾ ਨਹੀਂ ਸੀ, ਸਗੋਂ ਅਭਿਨੰਦਨ ਵਰਧਮਾਨ ਦਾ ਸੀ, ਜੋ ਕਿ ਪਾਕਿਸਤਾਨ ਵਿੱਚ ਜਹਾਜ਼ ਵਿੱਚੋਂ ਗਿਰ ਕੇ ਫਸ ਗਏ ਸੀ। ਸੋ ਅੱਗੇ ਵਧਣ ਤੋਂ ਪਹਿਲਾਂ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਹਰ ਰੋਜ਼ ਮੋਟੀਵੇਸ਼ਨ ਦਾ ਡੋਜ਼ ਲੈਣ ਲਈ ਸਾਨੂੰ ਫੇਸਬੁੱਕ, Instagram ਤੇ TikTok ਤੇ ਫੋਲੋ ਕਰ ਸਕਦੇ ਹੋ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਵੇਗਾ। ਸੋ ਹੁਣ ਅਗਲੇ ਫੈਕਟ ਦੀ ਗੱਲ ਕਰਦੇ ਹਾਂ, ਜੋ ਤੁਸੀਂ ਇਹ ਤਸਵੀਰ ਵਿੱਚ ਦੇਖ ਰਹੇ ਹੋ ਇਹ ਹੈਲੀਕਾਪਟਰ ਦੇ ਖੰਭਾਂ ਨੂੰ ਆਪਸ ਵਿੱਚ ਜੋੜਦਾ ਹੈ, ਮਤਲਬ ਇਸ ਵਿੱਚ ਖੰਭ ਫਸਾਏ ਜਾਂਦੇ ਨੇ ਤੇ ਇਸ ਦਾ ਨਾਮ ਹੈ ਰੋਟਰ, ਪਰ ਇਸ ਨੂੰ ਜੀਸਸ ਨਟ ਵੀ ਕਹਿੰਦੇ ਨੇ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜੀਸਸ ਅੰਗਰੇਜ਼ਾਂ ਦਾ ਗੁਰੂ ਹੈ ਤੇ ਉਹਨਾਂ ਦਾ ਮੰਨਣਾ ਹੈ ਕਿ ਇਹ ਨਟ ਖਰਾਬ ਹੋ ਗਿਆ ਤਾਂ ਜੀਸਸ ਹੀ ਤੁਹਾਡੀ ਆਖਰੀ ਉਮੀਦ ਨੇ। ਮਤਲਬ ਉਹਨਾਂ ਦਾ ਮੰਨਣਾ ਹੈ ਕਿ ਜੀਸਸ ਦੇ ਸਹਾਰੇ ਹੀ ਅਸੀਂ ਹਵਾ ਵਿੱਚ ਉੱਡ ਪਾਉਂਦੇ ਹਾਂ। ਤੇ ਹੁਣ ਗੱਲ ਕਰਦੇ ਹਾਂ ਅਗਲੇ ਫੈਕਟ ਦੀ। ਜੋ ਪਹਾੜ ਵਿੱਚ ਤੁਸੀਂ ਇਹ ਲਾਈਨ ਦੇਖ ਰਹੇ ਹੋ ਇਹ ਅਮਰੀਕਾ ਤੇ ਕੈਨੇਡਾ ਬਾਰਡਰ ਹੈ, ਜੋ ਦੋਨਾਂ ਦੇਸ਼ਾਂ ਨੂੰ ਵੰਡਦਾ ਹੈ ਤੇ ਇਹ 20 ਫੁੱਟ ਚੌੜੀ ਲਾਈਨ ਹੈ ਜਿਸ ਦਾ ਨਾਮ ਤੁਸੀਂ ਸਕਰੀਨ ਤੇ ਪੜ੍ਹ ਸਕਦੇ ਹੋ। ਤੇ ਇੱਥੇ 20 ਫੁੱਟ ਚੌੜਾ ਕਿਆਰੇ ਦੀ ਤਰ੍ਹਾਂ ਫੱਟ ਛੱਡਿਆ ਹੋਇਆ ਹੈ, ਸਿਰਫ ਕੋਈ ਬਾਰਡਰ ਦੀ ਤਰ੍ਹਾਂ ਤਾਰਾਂ ਨਹੀਂ ਲਾਈਆਂ। ਤੇ ਹੁਣ ਅੱਗੇ ਗੱਲ ਕਰਦੇ ਹਾਂ, ਇਹ ਪਿਸਤੌਲ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਵਿੱਚ 48 ਗੋਲੀਆਂ ਇੱਕ ਸਮੇਂ ਵਿੱਚ ਪੈ ਸਕਦੀਆਂ ਸੀ ਤੇ ਇਹ 1855 ਵਿੱਚ ਬਣਾਈ ਗਈ ਸੀ। ਤੇ ਹੁਣ ਅੱਗੇ ਗੱਲ ਕਰਦੇ ਹਾਂ, 1808 ਵਿੱਚ ਇੱਕ ਵਾਰ ਫ੍ਰੈਂਚ ਦੇ ਬੰਦਿਆਂ ਨੇ ਹੌਟ ਏਅਰ ਬਲੂਨ ਦੀ ਰੇਸ ਲਾਉਣ ਦੀ ਸਲਾਹ ਬਣਾਈ ਤੇ ਜਦੋਂ ਇਹ ਹਵਾ ਵਿੱਚ ਸੀ ਤਾਂ ਜਿੱਤਣ ਦੇ ਚੱਕਰ ਵਿੱਚ ਦੋਨਾਂ ਨੇ ਇੱਕ ਦੂਜੇ ਦੇ ਗੁਬਾਰੇ ਤੇ ਗੋਲੀ ਚਲਾ ਦਿੱਤੀ, ਜਿਸ ਕਾਰਨ ਇਹ ਧਰਤੀ ਤੇ ਡਿੱਗੇ ਤੇ ਇੱਕ ਮਰ ਗਿਆ ਤੇ ਦੂਜਾ ਦਰਖਤ ਵਿੱਚ ਫਸਣ ਕਾਰਨ ਬਚ ਗਿਆ। ਤੇ ਹੁਣ ਗੱਲ ਕਰਦੇ ਹਾਂ ਅਗਲੇ ਫੈਕਟ ਦੀ। ਦੁਨੀਆ ਵਿੱਚ ਸਭ ਤੋਂ ਲੰਬੇ ਸਮੇਂ ਤੱਕ ਚੱਲਣ ਵਾਲਾ, ਮਤਲਬ ਟਿਕਣ ਵਾਲਾ ਵਿਆਹ 84 ਸਾਲ 12 ਦਿਨ ਦਾ ਸੀ, ਮਤਲਬ ਉਸ ਤੋਂ ਬਾਅਦ ਦੋਨਾਂ ਵਿੱਚੋਂ ਇੱਕ ਮਰ ਗਿਆ ਸੀ। ਤੇ ਹੁਣ ਇਹ ਬਾਲ ਵਿਆਹ ਸੀ ਜਾਂ ਬਾਲਗ ਵਿਆਹ, ਇਹ ਪਤਾ ਨਹੀਂ, ਮਤਲਬ ਕਿੰਨੀ ਛੋਟੀ ਉਮਰ ਵਿੱਚ ਇਹ ਵਿਆਹ ਕੀਤਾ ਹੋਵੇਗਾ ਇਸ ਦਾ ਕੋਈ ਅਤਾ ਪਤਾ ਨਹੀਂ। ਤੇ ਹੁਣ ਗੱਲ ਕਰਦੇ ਹਾਂ ਅਗਲੇ ਫੈਕਟ ਦੀ। ਸੋ ਮਹਾਰਾਣਾ ਪ੍ਰਤਾਪ ਜੀ ਬਾਰੇ ਤਾਂ ਤੁਸੀਂ ਸੁਣਿਆ ਹੀ ਹੋਵੇਗਾ, ਉਹਨਾਂ ਦੇ ਬਰਛੇ ਦਾ ਵਜ਼ਨ ਲਗਭਗ 81 ਕਿਲੋ ਮੰਨਿਆ ਜਾਂਦਾ ਹੈ ਤੇ ਉਸ ਨੂੰ ਚੁੱਕ ਕੇ ਮੈਦਾਨ ਵਿੱਚ ਲੜਨਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਸੋ ਉਹ ਵੀ ਕਿਵੇਂ ਚੁੱਕ ਕੇ ਉਸ ਨਾਲ ਲੜਦੇ ਹੋਣਗੇ? ਸੋ ਜਿਹੜਾ ਇਨਸਾਨ 81 ਕਿਲੋ ਦੇ ਬਰਛੇ ਨੂੰ ਚੱਕ ਕੇ ਉਸ ਨਾਲ ਲੜਦਾ ਹੋਵੇਗਾ, ਉਹ ਕਿਵੇਂ ਦਾ ਹੋਵੇਗਾ? ਸੋ ਜੇਕਰ ਅਸੀਂ ਦੇਖੀਏ, ਮਹਾਰਾਣਾ ਪ੍ਰਤਾਪ ਜੀ ਦੀ ਹਾਈਟ 7 ਫੁੱਟ 5 ਇੰਚ ਸੀ ਤੇ ਉਹ ਆਪਣੇ ਨਾਲ 360 ਕਿਲੋ ਵਜ਼ਨ ਕੈਰੀ ਕਰਦੇ ਸੀ ਤੇ ਇਹ ਦੇਖਣ ਤੋਂ ਬਾਅਦ 81 ਕਿਲੋ ਤਾਂ ਉਹਨਾਂ ਲਈ ਇੱਕ ਛੋਟੀ ਜੀ ਗੱਲ ਸੀ। ਸੋ ਹੁਣ ਅੱਗੇ ਗੱਲ ਕਰਦੇ ਹਾਂ ਪਾਲ ਵਾਕਰ, ਜੋ ਕਿ ਹਾਲੀਵੁੱਡ ਦਾ ਇੱਕ ਮਸ਼ਹੂਰ ਐਕਟਰ ਸੀ ਤੇ ਇਸ ਨੇ ਇੱਕ ਵਾਰ ਮਿਲਟਰੀ ਵਾਲੇ ਜੋੜੇ ਨੂੰ $9000 ਦੀ ਮੁੰਦੀ ਉਹਨਾਂ ਦੇ ਮੰਗਣੇ ਤੇ ਗਿਫਟ ਕੀਤੀ ਸੀ, ਕਿਉਂਕਿ ਉਹ ਖਰੀਦ ਨਹੀਂ ਸਕਦੇ ਸੀ। ਤੇ ਇਹਨਾਂ ਨੂੰ ਸਿਰਫ ਇੱਕ ਲੈਟਰ ਮਿਲਿਆ ਸੀ, ਜਿਸ ਵਿੱਚ ਉਹਨਾਂ ਨੇ ਇੱਕ ਮੁੰਦੀ ਦੀ ਫੋਟੋ ਤੇ ਐਡਰੈਸ ਭੇਜਿਆ ਸੀ ਤੇ ਸਿਰਫ ਇਹ ਲੈਟਰ ਨੂੰ ਪੜ੍ਹ ਕੇ ਹੀ ਪਾਲ ਵਾਕਰ ਨੇ ਉਹਨਾਂ ਨੂੰ $9000 ਦੀ ਰਿੰਗ ਗਿਫਟ ਕਰ ਦਿੱਤੀ ਸੀ। ਤੇ ਹੁਣ ਗੱਲ ਕਰਦੇ ਹਾਂ ਅਗਲੇ ਫੈਕਟ ਦੀ। ਇਹ ਘੋੜਾ ਤੁਰਕੀ ਦੇਸ਼ ਵਿੱਚ ਰਹਿੰਦਾ ਹੈ ਤੇ ਇਹ ਦੁਨੀਆ ਦਾ ਸਭ ਤੋਂ ਸੋਹਣਾ ਤੇ ਖੂਬਸੂਰਤ ਘੋੜਾ ਹੈ ਤੇ ਇਸ ਘੋੜੇ ਨੂੰ ਦੇਖ ਕੇ ਪਤਾ ਵੀ ਲੱਗਦਾ ਹੈ ਕਿ ਸੱਚ ਵਿੱਚ ਇਹ ਘੋੜਾ ਸੋਹਣੇ ਹੋਣ ਦੇ ਖਿਤਾਬ ਦੇ ਕਾਬਲ ਵੀ ਹੈ। ਤੇ ਹੁਣ ਗੱਲ ਕਰਦੇ ਹਾਂ ਅਗਲੇ ਫੈਕਟ ਦੀ। ਰੀਲੇ ਹਾਰਨਰ ਇਹ ਲੜਕੀ ਨੂੰ ਇੱਕ ਦਿਮਾਗੀ ਸੱਟ ਲੱਗੀ ਤੇ ਜਿਸ ਤੋਂ ਬਾਅਦ ਇਹਦਾ ਦਿਮਾਗ ਇਸ ਦੀ ਪੂਰੀ ਮੈਮਰੀ ਨੂੰ ਹਰ 2 ਘੰਟੇ ਬਾਅਦ ਰੀਸਟਾਰਟ ਕਰ ਦਿੰਦਾ ਹੈ ਤੇ ਜਿਸ ਕਾਰਨ ਇਹ ਹਰ ਰੋਜ਼ 11 ਜੂਨ ਵਾਲੇ ਦਿਨ ਵਿੱਚ ਹੀ ਘੁੰਮਦੀ ਰਹਿੰਦੀ ਹੈ, ਕਿਉਂਕਿ ਉਸ ਦਿਨ ਇਸ ਦੇ ਦਿਮਾਗ ਤੇ ਸੱਟ ਲੱਗੀ ਸੀ। ਕਿਉਂਕਿ ਦਿਮਾਗ ਰੀਸਟਾਰਟ ਹੋਣ ਕਾਰਨ ਇਸ ਨੂੰ ਲੱਗਦਾ ਕਿ 2 ਘੰਟੇ ਪਹਿਲਾਂ ਹੀ ਮੇਰੇ ਸੱਟ ਲੱਗੀ ਸੀ ਤੇ ਅੱਜ 11 ਜੂਨ ਹੈ। ਤੇ ਹੁਣ ਗੱਲ ਕਰਦੇ ਹਾਂ ਅਗਲੇ ਫੈਕਟ ਦੀ। ਤੇ ਇਸ ਫੋਟੋ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹਨਾਂ ਕੰਪਨੀਆਂ ਦੇ ਲੋਗੋ ਸਮੇਂ ਦੇ ਨਾਲ-ਨਾਲ ਬਦਲਦੇ ਗਏ। ਤੇ ਹੁਣ ਗੱਲ ਕਰਦੇ ਹਾਂ ਅਗਲੇ ਫੈਕਟ ਦੀ। ਇਹ ਇਨਸਾਨ ਹਰ ਰੋਜ਼ ਜੰਗਲ ਵਿੱਚ ਜਾ ਕੇ ਜੰਗਲੀ ਜਾਨਵਰਾਂ ਲਈ ਇੱਕ ਛੋਟੇ ਤਲਾਬ ਵਿੱਚ ਪਾਣੀ ਪਾ ਕੇ ਆਉਂਦਾ ਹੈ ਤੇ ਇਹ ਇਨਸਾਨ ਕੀਨੀਆ ਦਾ ਰਹਿਣ ਵਾਲਾ ਹੈ ਤੇ ਉੱਥੇ ਗਰਮੀਆਂ ਵਿੱਚ ਤਲਾਬ ਸੁੱਕ ਜਾਂਦੇ ਨੇ। ਸੋ ਇਹ ਇੱਕ ਬਹੁਤ ਹੀ ਪੁੰਨ ਦਾ ਕੰਮ ਕਰ ਰਿਹਾ ਹੈ। ਸੋ ਹੁਣ ਗੱਲ ਕਰਦੇ ਹਾਂ ਅਗਲੇ ਫੈਕਟ ਦੀ। ਮੋਨਾਲੀਸਾ ਦੀ ਪੇਂਟਿੰਗ ਜਦੋਂ 1911 ਵਿੱਚ ਮਿਊਜ਼ੀਅਮ ਵਿੱਚੋਂ ਚੋਰੀ ਹੋ ਗਈ ਸੀ ਤਾਂ ਉੱਥੇ ਉਸ ਦੀ ਪੇਂਟਿੰਗ ਦੇਖਣ ਆਉਣ ਵਾਲਿਆਂ ਦੀ ਗਿਣਤੀ ਵੱਧ ਗਈ, ਕਿਉਂਕਿ ਲੋਕ ਇਹ ਦੇਖਣ ਆਉਣ ਲੱਗੇ ਕਿ ਹੁਣ ਉਹ ਜਗ੍ਹਾ ਕਿਵੇਂ ਲੱਗਦੀ ਹੈ ਜਿੱਥੇ ਮੋਨਾਲੀਸਾ ਦੀ ਤਸਵੀਰ ਸੀ। ਸੋ ਇਹ ਇੱਕ ਕਮਾਲ ਦੀ ਗੱਲ ਹੈ ਕਿ ਲੋਕ ਖਾਲੀ ਕੰਧ ਨੂੰ ਹੀ ਦੇਖਣ ਆਉਣ ਲੱਗੇ, ਕਿਉਂਕਿ ਉਹ ਪੇਂਟਿੰਗ ਮਸ਼ਹੂਰ ਹੀ ਇੰਨੀ ਸੀ।
ਸੋ ਗੱਲ ਕਰਦੇ ਹਾਂ ਅਗਲੇ ਫੈਕਟ ਦੀ। ਤੁਸੀਂ ਮਾਨਸਾ ਮੂਸਾ ਨਾਮ ਤਾਂ ਸੁਣਿਆ ਹੀ ਹੋਵੇਗਾ, ਜੇਕਰ ਤੁਹਾਨੂੰ ਨਹੀਂ ਪਤਾ ਤਾਂ ਅਸੀਂ ਦੱਸ ਦਿੰਨੇ ਹਾਂ। ਇਹ ਇੱਕ ਪੁਰਾਣੇ ਸਮੇਂ ਦਾ ਬਹੁਤ ਹੀ ਵੱਡਾ ਰਾਜਾ ਸੀ ਤੇ ਇਹ ਜਿੱਥੋਂ ਵੀ ਲੰਘਦਾ ਸੀ ਉੱਥੇ ਗੋਲਡ ਵੰਡਦਾ ਜਾਂਦਾ ਸੀ। ਤੇ ਇੱਕ ਵਾਰ ਇਸ ਨੇ ਮਿਸਰ ਦੇ ਗਰੀਬਾਂ ਨੂੰ ਇੰਨਾ ਸੋਨਾ ਦਾਨ ਕਰ ਦਿੱਤਾ ਕਿ ਉੱਥੋਂ ਦਾ ਹਰ ਇੱਕ ਇਨਸਾਨ ਅਮੀਰ ਹੋ ਗਿਆ ਸੀ। ਤੇ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਉਹ ਕਿੰਨਾ ਸੋਨਾ ਉੱਥੇ ਦੇ ਗਿਆ ਹੋਵੇਗਾ, ਕਿਉਂਕਿ 10 ਸਾਲ ਤੱਕ ਉੱਥੋਂ ਦੇ ਲੋਕ ਅਮੀਰ ਰਹੇ ਸੀ। ਤੇ ਹੁਣ ਫੈਕਟ ਇਹ ਹੈ ਕਿ ਉਹ ਮੂਸਾ ਅੱਜ ਦੇ ਮੂਸੇ ਨਾਲ ਵੀ ਰਿਲੇਟ ਕਰਦਾ ਹੈ। ਜਿਵੇਂ ਉਸ ਵਕਤ ਉਸ ਦੀ ਚੜ੍ਹਾਈ ਹੁੰਦੀ ਸੀ, ਉਸ ਤਰ੍ਹਾਂ ਹੀ ਅੱਜ ਮੂਸੇ ਵਾਲੇ ਦੀ ਚੜ੍ਹਾਈ ਹੈ। ਸੋ ਫਰਕ ਇਹ ਹੈ ਕਿ ਉਹ ਗੋਲਡ ਵੰਡਦਾ ਸੀ ਤੇ ਇਹ ਸ਼ਬਦ ਵੰਡਦਾ ਹੈ। ਤੇ ਉਸ ਦਾ ਨਾਮ ਸੀ ਮਾਨਸਾ ਮੂਸਾ। ਤੇ ਇਸੇ ਤਰ੍ਹਾਂ ਮੂਸੇ ਵਾਲੇ ਦਾ ਜ਼ਿਲ੍ਹਾ ਮਾਨਸਾ ਤੇ ਪਿੰਡ ਮੂਸਾ, ਤੇ ਉਸੇ ਤਰ੍ਹਾਂ ਬਿਲਕੁਲ ਚੜ੍ਹਾਈ। ਸੋ ਇਹ ਵੀ ਇੱਕ ਫੈਕਟ ਹੈ। ਤੇ ਹੁਣ ਗੱਲ ਕਰਦੇ ਹਾਂ ਅਗਲੇ ਫੈਕਟ ਦੀ। ਆਸਟ੍ਰੇਲੀਆ ਦੇਸ਼ ਵਿੱਚ ਫੁੱਟਬਾਲ ਦੇ ਸਟੇਡੀਅਮ ਵਿੱਚ 300 ਤੋਂ ਵੱਧ ਦਰਖਤ ਲਗਾ ਦਿੱਤੇ, ਕਿਉਂਕਿ ਉਹ ਸਟੇਡੀਅਮ ਕਿਸੇ ਕਾਰਨ ਕਰਕੇ ਬੰਦ ਪਿਆ ਸੀ ਤੇ ਉਸ ਨੂੰ ਇਸ ਤਰ੍ਹਾਂ ਚੰਗੇ ਕੰਮ ਲੈ ਲਿਆ। ਤੇ ਹੁਣ ਗੱਲ ਕਰਦੇ ਹਾਂ ਇਹ ਆਂਡੇ ਦੀ, ਜੋ ਤਸਵੀਰ ਤੁਸੀਂ ਦੇਖ ਰਹੇ ਹੋ ਇਹ ਪੈਂਗੁਇਨ ਦਾ ਆਂਡਾ ਹੈ ਜੋ ਕਿ ਉਬਲੇ ਤੋਂ ਬਾਅਦ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਤੇ ਹੁਣ ਅਗਲੇ ਫੈਕਟ ਦੀ ਗੱਲ ਕਰਦੇ ਹਾਂ। 2013 ਵਿੱਚ ਜਾਰਜ ਕਲੂਨੀ, ਜੋ ਕਿ ਅਮਰੀਕਨ ਐਕਟਰ, ਡਾਇਰੈਕਟਰ ਤੇ ਪ੍ਰੋਡਿਊਸਰ ਹੈ, ਇਸ ਨੇ 14 ਮਿੱਤਰਾਂ ਨੂੰ ਹਰ ਇੱਕ ਨੂੰ 1 ਮਿਲੀਅਨ ਡਾਲਰ ਦੇ ਦਿੱਤੇ, ਕਿਉਂਕਿ ਉਹਨਾਂ 14 ਦੋਸਤਾਂ ਨੇ ਇਸ ਦੇ ਮਾੜੇ ਸਮੇਂ ਵਿੱਚ ਥੋੜੇ ਬਹੁਤੇ ਪੈਸੇ ਦੇ ਕੇ ਇਸ ਦੀ ਮਦਦ ਕੀਤੀ ਸੀ। ਤੇ ਹੁਣ ਅਗਲੇ ਫੈਕਟ ਦੀ ਗੱਲ ਕਰਦੇ ਹਾਂ। ਫਾਂਸੀ ਦੀ ਸਜ਼ਾ ਸੁਣਾਉਣ ਤੋਂ ਬਾਅਦ ਜੱਜ ਉਸ ਪੈਨ ਦੀ ਨਿਬ ਤੋੜ ਦਿੰਦਾ ਹੈ ਜਿਸ ਨਾਲ ਫਾਂਸੀ ਦੇਣ ਵਾਲੇ ਕਾਗਜ਼ ਤੇ ਸਾਈਨ ਕੀਤੇ ਜਾਂਦੇ ਨੇ, ਕਿਉਂਕਿ ਉਸ ਪੈਨ ਨੂੰ ਕਿਸੇ ਦੀ ਮੌਤ ਲਈ ਵਰਤਿਆ ਗਿਆ ਹੈ, ਇਸ ਕਰਕੇ ਉਸ ਦੀ ਨਿਬ ਤੋੜ ਦਿੱਤੀ ਜਾਂਦੀ ਹੈ। ਤੇ ਅਗਲੇ ਫੈਕਟ ਦੀ ਗੱਲ ਕਰਦੇ ਹਾਂ। ਜਾਪਾਨ ਵਿੱਚ ਹਰ ਸਾਲ ਇੱਕ ਕੰਪੀਟੀਸ਼ਨ ਹੁੰਦਾ ਹੈ ਜਿਸ ਵਿੱਚ ਲੋਕ ਚਿੱਕੜ ਦੀਆਂ ਗੋਲ ਗੇਂਦਾਂ ਬਣਾਉਂਦੇ ਨੇ, ਉਸ ਨੂੰ ਸਾਫ਼ ਕਰਕੇ ਪਾਲਿਸ਼ ਕਰਦੇ ਨੇ ਤੇ ਉਸ ਨੂੰ ਚਮਕਾ ਕੇ ਰੱਖਦੇ ਨੇ, ਜੋ ਤੁਸੀਂ ਤਸਵੀਰ ਵਿੱਚ ਦੇਖ ਸਕਦੇ ਹੋ। ਤੇ ਇਹ ਸਭ ਨਾਲ ਉਹ ਇਹ ਮੈਸੇਜ ਦਿੰਦੇ ਨੇ ਕਿ ਮਾੜੀ ਚੀਜ਼ ਨੂੰ ਵੀ ਰਗੜਾਈ ਕਰਕੇ ਤੇ ਪਾਲਿਸ਼ ਕਰਕੇ ਵਧੀਆ ਬਣਾਇਆ ਜਾ ਸਕਦਾ ਹੈ। ਤੇ ਹੁਣ ਗੱਲ ਕਰਦੇ ਹਾਂ ਅਗਲੇ ਫੈਕਟ ਦੀ। ਇਹ ਫੋਟੋ 1943 ਵਿੱਚ ਆਈਸਲੈਂਡ ਵਿੱਚ ਖਿੱਚੀ ਗਈ ਸੀ ਤੇ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਇਹ ਕੋਈ ਫੋਨ ਵਰਗੀ ਚੀਜ਼ ਤੇ ਗੱਲ ਕਰ ਰਿਹਾ ਹੈ, ਜਦ ਕਿ ਉਦੋਂ ਫੋਨ ਆਇਆ ਹੀ ਨਹੀਂ ਸੀ। ਤੇ ਇਹ ਫੋਟੋ ਫੋਨ ਦੇ ਆਉਣ ਤੋਂ ਬਾਅਦ ਲੋਕਾਂ ਦੀਆਂ ਨਜ਼ਰਾਂ ਵਿੱਚ ਆਈ ਸੀ ਤੇ ਫੋਟੋ ਦੇਖ ਕੇ ਲੱਗਦਾ ਵੀ ਹੈ ਕਿ ਉਹ ਫੋਨ ਉੱਤੇ ਗੱਲ ਕਰ ਰਿਹਾ ਹੈ। ਤੇ ਇਹ ਤਸਵੀਰ ਵਿੱਚ ਜੋ ਤੁਸੀਂ ਦਰਖਤ ਵਿੱਚ ਫਸਿਆ ਸਾਈਕਲ ਦੇਖ ਰਹੇ ਹੋ, ਇਸ ਪਿੱਛੇ ਵੀ ਇੱਕ ਕਹਾਣੀ ਹੈ। ਜਿਸ ਦੀ ਇਹ ਸਾਈਕਲ ਸੀ ਉਹ 1914 ਵਿੱਚ ਫੌਜ ਦੀ ਇੱਕ ਜੰਗ ਵਿੱਚ ਮਰ ਗਿਆ ਸੀ ਤੇ ਉਸ ਦੇ ਘਰਦਿਆਂ ਨੇ ਉਸ ਦੀ ਯਾਦ ਵਿੱਚ ਉਸ ਦੀ ਬਚਪਨ ਵਾਲੀ ਸਾਈਕਲ ਇਸ ਦਰਖਤ ਤੇ ਟੰਗ ਦਿੱਤੀ, ਜਿੱਥੇ ਉਹ ਫੌਜ ਵਿੱਚ ਹੋਣ ਤੋਂ ਪਹਿਲਾਂ ਜਾਂਦਾ ਸੀ। ਸੋ ਹੁਣ ਗੱਲ ਕਰਦੇ ਹਾਂ, ਕੀ ਤੁਹਾਨੂੰ ਪਤਾ ਹੈ ਕਿ ਹੰਸਾਂ ਦੇ ਸਰੀਰ ਤੇ 25,000 ਤੋਂ ਵੀ ਜ਼ਿਆਦਾ ਖੰਭ ਹੁੰਦੇ ਨੇ, ਮਤਲਬ ਸਿਰ ਤੋਂ ਲੈ ਕੇ ਪੈਰਾਂ ਤੱਕ 25,000 ਖੰਭ ਹੁੰਦੇ ਨੇ। ਤੇ ਹੁਣ ਅਗਲੇ ਫੈਕਟ ਦੀ ਗੱਲ ਕਰਦੇ ਹਾਂ। ਦੁਨੀਆ ਵਿੱਚ ਸਭ ਤੋਂ ਜ਼ਿਆਦਾ ਸਮੇਂ ਤੱਕ ਹਿਚਕੀ ਲੈਣ ਵਾਲੇ ਇਨਸਾਨ ਦਾ ਨਾਮ ਚਾਰਲਸ ਸੀ, ਜੋ ਕਿ ਲਗਾਤਾਰ 68 ਸਾਲ ਤੱਕ ਹਿਚਕੀ ਲੈਂਦਾ ਰਿਹਾ। ਮਤਲਬ 1922 ਤੋਂ ਲੈ ਕੇ 1990 ਤੱਕ ਇਹ ਇਨਸਾਨ ਲਗਾਤਾਰ ਹਿਚਕੀ ਲੈਂਦਾ ਰਿਹਾ, ਜਦ ਕਿ ਸਾਨੂੰ 5 ਮਿੰਟ ਹਿਚਕੀ ਲੈਣੀ ਬਹੁਤ ਮੁਸ਼ਕਲ ਲੱਗਦੀ ਹੈ। ਤੇ ਜੇਕਰ ਕਿਸੇ ਨੂੰ ਲਗਾਤਾਰ ਹਿਚਕੀ ਆਉਂਦੀ ਹੈ ਤਾਂ ਉਹਨਾਂ ਨੂੰ ਰੋਕਣ ਲਈ ਤੁਸੀਂ ਕੰਨਾਂ ਵਿੱਚ ਕੁਝ ਸਮੇਂ ਤੱਕ ਉਂਗਲੀਆਂ ਪਾ ਕੇ ਰੱਖਣੀਆਂ, ਜਿਸ ਨਾਲ ਹਿਚਕੀਆਂ ਆਉਣੀਆਂ ਬੰਦ ਹੋ ਜਾਣਗੀਆਂ। ਤੇ ਹੁਣ ਗੱਲ ਕਰਦੇ ਹਾਂ ਅਗਲੇ ਫੈਕਟ ਦੀ। ਜੇਕਰ ਤੁਸੀਂ 9 ਵਾਰ 1 1 ਨੂੰ 9 ਵਾਰ 1 1 ਨਾਲ ਗੁਣਾ ਕਰਦੇ ਹੋ ਤਾਂ ਉਸ ਦਾ ਉੱਤਰ ਆਵੇਗਾ 1 2 3 4 5 6 7 8 9 8 7 6 5 4 3 2 1। ਤੇ ਹੁਣ ਗੱਲ ਕਰਦੇ ਹਾਂ ਅਗਲੇ ਫੈਕਟ ਦੀ। 18 ਅਕਤੂਬਰ 1963 ਵਿੱਚ ਫਰਾਂਸ ਨੇ ਸਭ ਤੋਂ ਪਹਿਲਾਂ ਬਿੱਲੀ ਸਪੇਸ ਵਿੱਚ ਭੇਜੀ ਸੀ ਤੇ ਖੁਸ਼ਕਿਸਮਤੀ ਨਾਲ ਉਹ ਧਰਤੀ ਤੇ ਵਾਪਸ ਵੀ ਆ ਗਈ ਸੀ। ਤੇ ਹੁਣ ਅੱਗੇ ਗੱਲ ਕਰਦੇ ਹਾਂ ਪਰਥ, ਜੋ ਕਿ ਆਸਟ੍ਰੇਲੀਆ ਦਾ ਅਜਿਹਾ ਸ਼ਹਿਰ ਹੈ ਜਿੱਥੇ ਸਭ ਤੋਂ ਤੇਜ਼ ਹਵਾ ਚੱਲਦੀ ਹੈ ਤੇ ਇਹ ਚੀਜ਼ ਨੂੰ ਤੁਸੀਂ ਆਪਣੇ Punjabi ਵੀਰਾਂ ਤੋਂ ਪੁੱਛ ਸਕਦੇ ਹੋ ਜੋ ਉੱਥੇ ਟਰਾਲੇ ਚਲਾਉਂਦੇ ਨੇ। ਤੇ ਹੁਣ ਗੱਲ ਕਰਦੇ ਹਾਂ ਅਗਲੇ ਫੈਕਟ ਦੀ। ਜੋ ਦਰਖਤ ਤੁਸੀਂ ਇਹ ਫੋਟੋ ਵਿੱਚ ਦੇਖ ਰਹੇ ਹੋ, ਇਹ ਦਰਖਤ ਇੰਨਾ ਖਤਰਨਾਕ ਹੈ ਕਿ ਜੇਕਰ ਤੁਸੀਂ ਮੀਂਹ ਪੈਂਦੇ ਵਿੱਚ ਇਸ ਦੇ ਥੱਲੇ ਖੜੇ ਹੋਵੋਗੇ ਤਾਂ ਇਸ ਦੇ ਪੱਤਿਆਂ ਨੂੰ ਟੱਚ ਕਰਕੇ ਜੋ ਕਣੀਆਂ ਤੁਹਾਡੇ ਸਰੀਰ ਤੇ ਗਿਰਨਗੀਆਂ ਉਹ ਚਮੜੀ ਨੂੰ ਗਾਲ ਦੇਣਗੀਆਂ। ਤੇ ਹੁਣ ਗੱਲ ਕਰਦੇ ਹਾਂ ਫੇਸਬੁੱਕ ਉੱਤੇ ਸਭ ਤੋਂ ਪਹਿਲੀ ਫੋਟੋ ਅਲ ਪਚੀਨੋ ਦੀ ਸੀ, ਜੋ ਕਿ ਹਾਲੀਵੁੱਡ ਦਾ ਇੱਕ ਐਕਟਰ ਤੇ ਫਿਲਮਕਾਰ ਵੀ ਹੈ ਤੇ ਇਸ ਨੇ ਹਾਲੀਵੁੱਡ ਫਿਲਮ ਗੋਡਫਾਦਰ ਸੀਰੀਜ਼ ਵਿੱਚ ਕੰਮ ਵੀ ਕੀਤਾ ਹੈ ਤੇ ਇਸ ਨੂੰ ਹੀ ਸਕਾਰਫੇਸ ਵੀ ਕਹਿੰਦੇ ਨੇ ਕਿਉਂਕਿ ਇਸ ਨੇ ਸਕਾਰਫੇਸ ਨਾਮ ਦੀ ਫਿਲਮ ਵੀ ਕੀਤੀ ਸੀ। ਤੇ ਜੇਕਰ ਤੁਸੀਂ ਅਸਲੀ ਸਕਾਰਫੇਸ ਬਾਰੇ ਜਾਣਨਾ ਚਾਹੁੰਦੇ ਹੋ, ਜਿਸ ਦਾ ਨਾਮ ਅਲ ਕਪੋਨ ਹੈ, ਉਸ ਬਾਰੇ ਵੀ ਅਸੀਂ ਇੱਕ ਵੀਡੀਓ ਬਣਾਈ ਹੋਈ ਹੈ ਜਿਸ ਦਾ ਲਿੰਕ ਤੁਹਾਨੂੰ ਉੱਪਰ ਆਈ ਦੇ ਬਟਨ ਤੇ ਕਲਿੱਕ ਕਰਨ ਨਾਲ ਮਿਲ ਜਾਵੇਗਾ। ਸੋ ਹੁਣ ਅੱਗੇ ਗੱਲ ਕਰਦੇ ਹਾਂ ਅੱਜ ਦੇ ਸਮੇਂ ਵਿੱਚ ਕਿਸੇ ਜੀਵਤ ਇਨਸਾਨ ਦੀ ਨੱਕ ਜੋ 8.8 ਸੈਂਟੀਮੀਟਰ ਵੱਡੀ ਹੈ, ਉਹ ਇਸ ਮਹਾਮੇਟ ਨਾਮ ਦੇ ਇਨਸਾਨ ਦੀ ਹੈ। ਤੇ ਹੁਣ ਗੱਲ ਕਰਦੇ ਹਾਂ ਅਗਲੇ ਫੈਕਟ ਦੀ, ਜੋ ਕਿ ਬਹੁਤ ਹੀ ਅਜੀਬ ਫੈਕਟ ਹੈ। ਮਤਲਬ ਜੋ ਲੋਕ ਪੈਨ ਪੈਨਸਲ ਦੇ ਆਖਰੀ ਸਿਰੇ ਨੂੰ ਜਾਂ ਪੈਨ ਦੇ ਕੈਪ ਨੂੰ ਚਬਾਉਂਦੇ ਨੇ, ਉਹ ਦੂਜਿਆਂ ਦੀ ਤੁਲਨਾ ਤੋਂ ਜ਼ਿਆਦਾ ਕ੍ਰੀਏਟਿਵ ਹੁੰਦੇ ਨੇ। ਸੋ ਹੁਣ ਗੱਲ ਕਰਦੇ ਹਾਂ ਅਗਲੇ ਫੈਕਟ ਦੀ, ਜੋ ਕਿ ਬਹੁਤ ਹੀ ਕਮਾਲ ਦਾ ਫੈਕਟ ਹੈ। ਸਾਡੀਆਂ ਅੱਖਾਂ ਦਾ ਆਕਾਰ ਜਨਮ ਤੋਂ ਲੈ ਕੇ ਮਰਨ ਤੱਕ ਇੱਕ ਤਰ੍ਹਾਂ ਦਾ ਹੀ ਰਹਿੰਦਾ ਹੈ ਤੇ ਸਾਡੇ ਨੱਕ ਦਾ ਆਕਾਰ ਸਾਡੇ ਹੱਥ ਦੇ ਅੰਗੂਠੇ ਜਿੰਨਾ ਹੀ ਹੁੰਦਾ ਹੈ। ਸੋ ਇਹ ਇੱਕ ਬਹੁਤ ਹੀ ਕਮਾਲ ਦਾ ਫੈਕਟ ਹੈ ਤੇ ਇਹ ਦੱਸਣ ਤੋਂ ਬਾਅਦ ਇਸ ਨੂੰ ਬਹੁਤ ਬੰਦੇ ਚੈੱਕ ਵੀ ਕਰਨਗੇ। ਸੋ ਇਹਨਾਂ ਵਿੱਚੋਂ ਤੁਹਾਨੂੰ ਕਿਹੜਾ ਫੈਕਟ ਜ਼ਿਆਦਾ ਵਧੀਆ ਲੱਗਾ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤਾਂ ਜੋ ਇਦਾਂ ਦੀ ਇਨਫੋਰਮੇਸ਼ਨ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚ ਸਕੇ। ਤੇ ਇਹ ਐਪ ਨੂੰ ਸਿੱਖਣ ਲਈ ਤੁਸੀਂ ਇਸ ਨੂੰ ਡਾਊਨਲੋਡ ਕਰ ਸਕਦੇ ਹੋ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ। ਤੇ ਹਰ ਰੋਜ਼ ਮੋਟੀਵੇਸ਼ਨ ਦਾ ਡੋਜ਼ ਲੈਣ ਲਈ ਸਾਨੂੰ ਫੇਸਬੁੱਕ, Instagram ਤੇ TikTok ਤੇ ਫੋਲੋ ਕਰ ਸਕਦੇ ਹੋ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਵੇਗਾ। ਸੋ ਨਵੇਂ ਦੋਸਤਾਂ ਨੂੰ ਬੇਨਤੀ ਹੈ ਕਿ ਹੋ ਸਕੇ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਬੈਲ ਦਾ ਬਟਨ ਜ਼ਰੂਰ ਦੱਬ ਲਿਓ ਤਾਂ ਜੋ ਸਾਡੀ ਨਵੀਂ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। Thank you, ਧੰਨਵਾਦ।